ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ 'ਚ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਸੀ ਗੋਂਗਲੂ। ਅਸੀਂ ਤਾਂ ਗੋਂਗਲੂ ਬੋਲਦੇ ਹਾਂ, ਕਈ ਇਹਨਾਂ ਨੂੰ ਸ਼ਲਗਮ ਵੀ ਕਹਿੰਦੇ ਆ। ਇਹਨਾਂ ਨੂੰ ਆਪਾਂ ਚੀਰ ਕੇ ਤੇ ਪਾਣੀ ਪਾ ਕੇ ਤੇ ਰੱਖ ਦਿੱਤਾ ਵਾ ਰਿੱਝਣ ਵਾਸਤੇ, ਤੇ ਹੁਣ ਜਦੋਂ ਥੋੜ੍ਹੇ ਜਿਹੇ ਰਿੱਝ ਜਾਣਗੇ ਫਿਰ
ਕੱਢ ਕੇ ਘੋਲ।
ਇਹਦੇ ਵਿੱਚ ਅਸੀਂ ਪਾਣੀ ਜਿਹੜਾ ਉਹ ਵੱਧ ਪਾਵਾਂਗੇ, ਯਾਨੀ ਕਿ ਉਆ ਉਬਾਲ ਕੇ ਇਹਨਾਂ ਨੂੰ ਆਪਾਂ ਬਣਾਵਾਂਗੇ। ਜਿਹੜਾ ਪਾਣੀ ਜਦੋਂ ਇਹ ਬਣ ਜਾਣਗੇ ਤੇ ਜਿਹੜਾ ਪਾਣੀ ਵੱਧ ਆਪਾਂ ਨੂੰ ਲੱਗੇਗਾ ਉਹਨੂੰ ਆਪਾਂ ਬਾਹਰ ਕੱਢ ਦੇਵਾਂਗੇ ਵੀ ਜਾਣੀ ਕਿ ਪੁਣ ਕੇ, ਤੇ ਫਿਰ ਇਹਦੇ ਵਿੱਚ ਆਪਾਂ ਹਲਦੀ, ਨਮਕ ਵਗੈਰਾ ਪਾਵਾਂਗੇ। ਤੇ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਣਾ, ਬਾਕੀ ਅਸੀਂ ਤੁਹਾਨੂੰ ਦੱਸਾਂਗੇ ਅਸੀਂ ਕਿਹੜੇ ਤਰੀਕੇ ਨਾਲ ਇਹ ਬਣਾਈਦੇ ਆ ਗੋਂਗਲੂ। ਆਪਣੇ ਜਿਹੜੇ ਘੁਲ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ। ਲੂਣ ਤੁਸੀਂ ਆਪਣੇ ਸਵਾਦ ਅਨੁਸਾਰ ਹੀ ਪਾਉਣਾ ਵਾ। ਤੇ ਫਿਰ ਇਹਨੂੰ ਆਪਾਂ ਹੁਣ ਘੋਟਾਂਗੇ। ਹੁਣ ਪਾਵਾਂਗੇ ਆਪਾਂ ਹਲਦੀ। ਮਿਰਚਾਂ ਤੁਹਾਡੀ ਆਪਣੀ ਪਸੰਦ ਆ, ਤੁਸੀਂ ਲਾਲ ਖਾਂਦੇ ਹੋ ਕਿ ਹਰੀਆਂ ਖਾਂਦੇ ਹੋ। ਜੇ ਤੁਸੀਂ ਤੜਕਾ ਲਾਉਣਾ ਤੇ ਦੋ ਚਾਰ ਕੱਟ ਕੇ ਹਰੀਆਂ ਪਾ ਸਕਦੇ ਹੋ, ਨਹੀਂ ਤੇ ਤੁਸੀਂ ਲਾਲ ਪਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਤਿੰਨੋਂ ਚੀਜ਼ਾਂ ਪਾ ਦਿੱਤੀਆਂ ਤੇ ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਰਿੰਨ ਲਵਾਂਗੇ ਤਾਂ ਕਿ ਜਿਹੜੀ ਆਪਣੀ ਹਲਦੀ ਆ ਉਹ ਵਿੱਚ ਚੰਗੀ ਤਰ੍ਹਾਂ ਪੱਕ ਜਾਵੇ। ਫਿਰ ਆਪਾਂ ਇਹਨੂੰ ਘੋਟ ਕੇ ਤੇ ਵਿੱਚ ਇਹਦੇ ਆਪਾਂ ਮਿੱਠਾ ਪਾਵਾਂਗੇ, ਖੰਡ। ਤੁਸੀਂ ਸ਼ੱਕਰ, ਗੁੜ ਜੋ ਵੀ ਪਾਉਣਾ ਪਾ ਸਕਦੇ। ਅਸੀਂ ਮਿੱਠੇ ਵਾਲੇ ਬਣਾਉਂਦੇ ਆ, ਕਈ ਉੱਦਾਂ ਹੀ ਬਣਾ ਲੈਂਦੇ ਆ। ਲਓ ਜੀ, ਖੰਡ ਆਪਾਂ ਦਿੱਤੀ ਸੀ ਪਾ ਤੇ ਹੁਣ ਆਪਾਂ ਇਹਨੂੰ ਜਿਹੜਾ ਘੋਟ ਦਿੰਨੇ ਆ ਤੇ ਤੁਸੀਂ ਵੇਖ ਸਕਦੇ ਹੋ ਕਿ ਸਾਡਾ ਸਾਗ ਕਿੱਡਾ ਸੋਹਣਾ ਬਣ ਗਿਆ ਵਾ। ਅਸੀਂ ਇਹਨੂੰ ਸਾਗ ਵੀ ਕਹਿ ਦਿੰਦੇ ਗੋਂਗਲੂਆਂ ਦਾ, ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।